ਮੈਂ ਆਪਣੇ ਸਾਰੇ ਸਰਪੰਚ ਵੀਰ ਜੋ ਨਵੇਂ ਬਣੇ ਸਰਪੰਚ ਹੈ ਉਹਨਾਂ ਨੂੰ ਇੱਥੇ ਰਾਮਗੜ੍ਹ ਚੁੰਗਾ ਦੀ ਧਰਤੀ ਤੇ ਖੜੇ ਹੋ ਕੇ ਇੱਕ ਸੁਨੇਹਾ ਲਾਉਣਾ ਚਾਹੁੰਦੀ ਆ ਜੋ ਹਲੇ ਤੱਕ ਮੈਨੂੰ ਲੱਗਦਾ ਉਹਨਾਂ ਤੱਕ ਜਾਂ ਪੂਰੀ ਤਰ੍ਹਾਂ ਪਹੁੰਚਿਆ ਨਹੀਂ ਕਿ ਸਾਰੇ ਜਣੇ ਆਪਦੇ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੇ ਕੋਠਿਆਂ ਲਈ ਮਤੇ ਪਾਓ ਕਿਉਂਕਿ ਪੋਰਟਲ ਖੁੱਲ ਚੁੱਕਾ ਹੈ ਹੁਣ ਤੱਕ ਹੁਣ ਤੱਕ ਆਪਾਂ ਇਹ ਜੁੜੀ ਕਰਦੇ ਸੀ ਕਿ ਪੋਰਟਲ ਨਹੀਂ ਖੁੱਲਿਆ ਸੋ ਪੋਰਟਲ ਖੁੱਲ ਚੁੱਕਾ ਸਾਰੇ ਸਰਪੰਚ ਜਹਬਾਨ ਆਪਣੇ ਪਿੰਡਾਂ ਦੇ ਹਰੇਕ ਗਰੀਬ ਪਰਿਵਾਰ ਦਾ ਕੋਠਿਆਂ ਲਈ ਮਤਾ ਪਾਓ ਤਾਂ ਕਿ ਆਪਾਂ ਉਹਨਾਂ ਨੂੰ ਕੋਠੇ ਦਵਾ ਸਕੀਏ ਤਾਂ ਕਿ ਆਪਣਾ ਕੋਈ ਵੀ ਗਰੀਬ ਪਰਿਵਾਰ ਹੈ ਜਿਹੜਾ ਛੱਤਾਂ ਤੋਂ ਕੋਠਿਆਂ ਤੋਂ ਵਾਂਝਾ ਨਾ ਰਹਿ ਜਾਵੇ ਤੇ ਇਹ ਦੂਜੀ ਗੱਲ ਇਹ ਕਿ ਆਪਾਂ ਪਿੰਡਾਂ ਦੇ ਵਿੱਚ ਇੱਕ ਬਾਇਓਗੈਸ ਪਲਾਂਟ ਤੇ ਇੱਕ ਕੈਟਲ ਸ਼ੈੱਡ ਇਹ ਵੀ ਆਪਾਂ ਕਿਸਾਨ ਭਰਾਵਾਂ ਨੂੰ ਜਿਹੜੇ ਵੀ ਭਰਾ ਲੋੜ ਬੰਦ ਨੇ ਉਹਨਾਂ ਨੂੰ ਫ੍ਰੀ ਲਗਾਉਂਦੀ ਹੈ ਸਰਕਾਰ ਉਹਨਾਂ ਦੇ ਵੀ ਮਤੇ ਪਾਏ ਜਾਣ ਤੇ ਨਾਲ ਦੀ ਨਾਲ ਜਿਨ੍ਹਾਂ ਨੂੰ ਖਾਲਿਆਂ ਦੀ ਲੋੜ ਹੈ ਖਾਲੇ ਪੱਕੇ ਕਰਨ ਦੀ ਲੋੜ ਹੈ ਉਹ ਵੀ ਸਾਰੇ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਉਹਨਾਂ ਦੇ ਸਾਰਿਆਂ ਦੇ ਮਤੇ ਪਾਏ ਜਾਣ ਤਾਂ ਕਿ ਆਪਾਂ ਸਾਰੇ ਕੰਮ ਜਿਹੜੇ ਆ ਉਹ ਟਾਈਮ ਸਿਰ ਕੰਪਲੀਟ ਕਰ ਸਕੀਏ ਕੱਲ ਜੀ ਮੈਂ ਅੱਜ ਰਾਮਗੜ੍ਹ ਪਿੰਡ ਵਿੱਚ ਖੜੀਆਂ ਰਾਮਗੜ੍ਹ ਚੁੰਗਾ ਪਿੰਡ ਜੋ ਸਾਡੇ ਮਲੋਠ ਹਲਕੇ ਦਾ ਇੱਕ ਪਿੰਡ ਹੈ ਔਰ ਇੱਥੇ ਸਾਰੀਆਂ ਭੈਣਾਂ ਮੇਰੇ ਕੋਲ ਕੋਠੇ ਪਵਾਉਣ ਦੀ ਫਰਿਆਦ ਲੈ ਕੇ ਆਈਆਂ ਸੋ ਮੈਂ ਆਪਣੇ ਸਾਰੇ ਸਰਪੰਚ ਵੀਰ ਜੋ ਨਵੇਂ ਬਣੇ ਸਰਪੰਚ ਐ ਉਹਨਾਂ ਨੂੰ ਇੱਥੇ ਰਾਮਗੜ ਚੁੰਗਾ ਦੀ ਧਰਤੀ ਤੇ ਖੜੇ ਹੋ ਕੇ ਇੱਕ ਸੁਨੇਹਾ ਲਾਉਣਾ ਚਾਹੁੰਦੀ ਆ ਜੋ ਹਲੇ ਤੱਕ ਮੈਨੂੰ ਲੱਗਦਾ ਉਹਨਾਂ ਤੱਕ ਜਾਂ ਪੂਰੀ ਤਰ੍ਹਾਂ ਪਹੁੰਚਿਆ ਨਹੀਂ ਕਿ ਸਾਰੇ ਜਣੇ ਆਪਦੇ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੇ ਕੋਠਿਆਂ ਲਈ ਮਤੇ ਪਾਓ ਜੋ ਕਿ ਪੋਰਟਲ ਖੁੱਲ ਚੁੱਕਾ ਹੈ ਹੁਣ ਤੁਸੀਂ ਹੁਣ ਤੱਕ ਆਪਾਂ ਇਹ ਹੀ ਉਡੀਕ ਕਰਦੇ ਸੀ ਕਿ ਪੋਰਟਲ ਨਹੀਂ ਖੁੱਲਿਆ ਸੋ ਪੋਰਟਲ ਖੁੱਲ ਚੁੱਕਾ ਹੈ ਸਾਰੇ ਸਰਪੰਚ ਜਹਬਾਨ ਆਪਣੇ ਪਿੰਡਾਂ ਦੇ ਹਰੇਕ ਗਰੀਬ ਪਰਿਵਾਰ ਦਾ ਕੋਠਿਆਂ ਲਈ ਮਤਾ ਪਾਓ ਤਾਂ ਕਿ ਆਪਾਂ ਉਹਨਾਂ ਨੂੰ ਕੋਠੇ ਦਿਵਾ ਸਕੀਏ ਤਾਂ ਕਿ ਆਪਣਾ ਕੋਈ ਵੀ ਗਰੀਬ ਪਰਿਵਾਰ ਹੈ ਜਿਹੜਾ ਛੱਤਾਂ ਤੋਂ ਕੋਠਿਆਂ ਤੋਂ ਵਾਂਝਾ ਨਾ ਰਹਿ ਜਾਵੇ ਤੇ ਦੂਜੀ ਗੱਲ ਇਹ ਕਿ ਆਪਾਂ ਪਿੰਡਾਂ ਦੇ ਵਿੱਚ ਇੱਕ ਬਾਇਓਗੈਸ ਪਲਾਂਟ ਤੇ ਇੱਕ ਕੈਟਲ ਸ਼ੈਡ ਇਹ ਵੀ ਆਪਾਂ ਕਿਸਾਨ ਭਰਾਵਾਂ ਨੂੰ ਜਿਹੜੇ ਵੀ ਭਰਾ ਲੋੜ ਬੰਦ ਨੇ ਉਹਨਾਂ ਨੂੰ ਫ੍ਰੀ ਲਗਾਉਂਦੀ ਹੈ ਸਰਕਾਰ ਉਹਨਾਂ ਦੇ ਵੀ ਮਤੇ ਪਾਏ ਜਾਣ ਤੇ ਨਾਲ ਦੀ ਨਾਲ ਜਿਨ੍ਹਾਂ ਨੂੰ ਖਾਲਿਆਂ ਦੀ ਲੋੜ ਹੈ ਖਾਲੇ ਪੱਕੇ ਕਰਨ ਦੀ ਲੋੜ ਹੈ ਉਹ ਵੀ ਸਾਰੇ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਉਹਨਾਂ ਦੇ ਸਾਰਿਆਂ ਦੇ ਮਤੇ ਪਾਏ ਜਾਣ ਤਾਂ ਕਿ ਆਪਾਂ ਸਾਰੇ ਕੰਮ ਜਿਹੜੇ ਆ ਉਹ ਟਾਈਮ ਸਿਰ ਕੰਪਲੀਟ ਕਰ ਸਕੀਏ ਬਹੁਤ ਬਹੁਤ ਸ਼ੁਕਰੀਆ ਧੰਨ ਜੀ ਮੈਂ ਅੱਜ ਰਾਮਗੜ੍ਹ ਪਿੰਡ ਵਿੱਚ ਖੜੀਆਂ रामगढ़ चुंगा ਪਿੰਡ ਜੋ ਸਾਡੇ ਮਲੋਠ ਹਲਕੇ ਦਾ ਇੱਕ ਪਿੰਡ ਹੈ ਔਰ ਇੱਥੇ ਸਾਰੀਆਂ ਭੈਣਾਂ ਮੇਰੇ ਕੋਲ ਕੋਠੇ ਪਉਣ ਦੀ ਫਰਿਆਦ ਲੈ ਕੇ ਆਈਆਂ ਸੋ ਮੈਂ ਆਪਣੇ ਸਾਰੇ ਸਰਪੰਚ ਵੀਰ ਜੋ ਨਵੇਂ ਬਣੇ ਸਰਪੰਚ ਹੈ ਉਹਨਾਂ ਨੂੰ ਇੱਥੇ रामगढ़ चुंगा ਦੀ ਧਰਤੀ ਤੇ ਖੜੇ ਹੋ ਕੇ ਇੱਕ ਸੁਨੇਹਾ ਲਾਉਣਾ ਚਾਹੁੰਦੀ ਆ ਜੋ ਹਲੇ ਤੱਕ ਮੈਨੂੰ ਲੱਗਦਾ ਉਹਨਾਂ ਤੱਕ ਜਾਂ ਪੂਰੀ ਤਰ੍ਹਾਂ ਪਹੁੰਚਿਆ ਨਹੀਂ ਕਿ ਸਾਰੇ ਜਣੇ ਆਪਦੇ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੇ ਕੋਠਿਆਂ ਲਈ ਮਤੇ ਪਾਓ ਕਿਉਂਕਿ ਪੋਰਟਲ ਖੁੱਲ ਚੁੱਕਾ ਹੈ ਹੁਣ ਤਸ ਹੁਣ ਤੱਕ ਆਪਾਂ ਇਹ ਜੁੜੀ ਕਰਦੇ ਸੀ ਕਿ ਪੋਰਟਲ ਨਹੀਂ ਖੁੱਲਿਆ ਸੋ ਪੋਰਟਲ ਖੁੱਲ ਚੁੱਕਾ ਹੈ ਸਾਰੇ ਸਰਪੰਚ ਜਹਬਾਨ ਆਪਣੇ ਪਿੰਡਾਂ ਦੇ ਹਰੇਕ ਗਰੀਬ ਪਰਿਵਾਰ ਦਾ ਕੋਠਿਆਂ ਲਈ ਮਤਾ ਪਾਓ ਤਾਂ ਕਿ ਆਪਾਂ ਉਹਨਾਂ ਨੂੰ ਕੋਠੇ ਦਿਵਾ ਸਕੀਏ ਤਾਂ ਕਿ ਆਪਣਾ ਕੋਈ ਵੀ ਗਰੀਬ ਪਰਿਵਾਰ ਹੈ ਜਿਹੜਾ ਛੱਤਾਂ ਤੋਂ ਕੋਠਿਆਂ ਤੋਂ ਵਾਂਝਾ ਨਾ ਰਹਿ ਜਾਵੇ ਤੇ ਇਹ ਦੂਜੀ ਗੱਲ ਇਹ ਕਿ ਆਪਾਂ ਪਿੰਡਾਂ ਦੇ ਵਿੱਚ ਇੱਕ ਬਾਇਓ ਗੈਸ ਪਲਾਂਟ ਤੇ ਇੱਕ ਕੈਟਲ ਸ਼ੈੱਡ ਇਹ ਵੀ ਆਪਾਂ ਕਿਸਾਨ ਭਰਾਵਾਂ ਨੂੰ ਜਿਹੜੇ ਵੀ ਭਰਾ ਲੋੜ ਬੰਦ ਨੇ ਉਹਨਾਂ ਨੂੰ ਫ੍ਰੀ ਲਗਾਉਂਦੀ ਹੈ ਸਰਕਾਰ ਉਹਨਾਂ ਤੇ ਵੀ ਮਤੇ ਪਾਏ ਜਾਣ ਤੇ ਨਾਲ ਦੀ ਨਾਲ ਜਿਨ੍ਹਾਂ ਨੂੰ ਖਾਲਿਆਂ ਦੀ ਲੋੜ ਹੈ ਖਾਲੇ ਪੱਕੇ ਕਰਨ ਦੀ ਲੋੜ ਹੈ ਉਹ ਵੀ ਸਾਰੇ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਉਹਨਾਂ ਦੇ ਸਾਰਿਆਂ ਦੇ ਮਤੇ ਪਾਏ ਜਾਣ ਤਾਂ ਕਿ ਆਪਾਂ ਸਾਰੇ ਕੰਮ ਜਿਹੜੇ ਆ ਉਹ ਟਾਈਮ ਸਿਰ ਕੰਪਲੀਟ ਕਰ ਸਕੀਏ ਬਹੁਤ ਬਹੁਤ ਸ਼ੁਕਰੀਆ ਧੰਨ ਧੰਨ